ਨਿੱਕੇ ਹੁੰਦੇ ਜਦੋਂ ਸੀਡੀਆਂ ਦਾ ਜ਼ਮਾਨਾ ਹੁੰਦਾ ਸੀ ਨਾ, ਉਦੋਂ ਤੋਂ ਮੈਂ ਦੇਖਦਾ ਭਾਜੀ ਨੂੰ ਤੇ ਭਾਜੀ ਦੇ ਕਰੈਕਟਰ ਬੜੇ ਵਧੀਆ ਸੀ। ਭਾਜੀ ਦੀ ਉਮਰ ਜ਼ਿਆਦੀ ਨਹੀਂ ਆ, ਬਸ ਇਹ ਵੀ ਛੋਟੀ ਉਮਰੇ ਫਿਲਮਾਂ 'ਚ ਪੈ ਗਏ ਸੀ।
ਹਾਂਜੀ ਹਾਂਜੀ, ਜ਼ਿਆਦਾ ਉਮਰ ਨਹੀਂ ਹੈਗੀ, ਬਿਲਕੁਲ ਜਵਾਨ ਜਿਹੇ ਬੰਦੇ ਆ ਅਸੀਂ। ਕਾਮੇਡੀ ਦੇ ਬਾਦਸ਼ਾਹ ਨੇ ਅੰਦਰ ਘੁੱਗੀ ਭਾਜੀ, ਐਗਜ਼ੈਕਟਲੀ। ਤੇ ਅੱਛਾ, ਮੈਂ ਕਿਹਾ ਮੇਰੇ ਵੱਲ ਦੇਖਣ ਲੱਗ ਗਿਆ, ਮੈਂ ਕਿਹਾ ਉਸਤਾਦ ਵੀ ਹੈ। ਇਹੀ ਹੈ ਕਿ ਇੱਕ ਟਾਈਟਲ ਚੰਗਾ ਹੋ ਜਾਵੇ, ਕੰਟੈਂਟ ਚੰਗਾ ਹੋ ਜਾਵੇ ਤੇ ਇੱਕ ਫਿਲਮ ਚੰਗੀ ਬਣ ਜਾਵੇ, ਬਾਕੀ ਦਰਸ਼ਕਾਂ ਦੀ ਕਚਹਿਰੀ 'ਚ। ਅੱਛਾ, ਪੈਸੇ ਖਰਚ ਕੇ ਜਾਂਦੇ ਤੇ ਜੁੜੇ ਨਹੀਂ ਹਜੇ, ਕੀ ਗੱਲ?
ਇੱਧਰ ਆ ਗਿਆ ਨਾ ਯਾਰ।
ਅੱਛਾ ਅੱਛਾ ਅੱਛਾ, ਤੇ ਇਧਰੋਂ ਤੇ ਨਹੀਂ ਮਿਲਣੇ?
ਨਹੀਂ ਨਹੀਂ, ਪੈਸੇ
ਇੱਥੋਂ ਨਹੀਂ ਦਰਸ਼ਕਾਂ ਦੇ ਵੀਰੇ, ਇੱਥੇ ਸਾਡੇ
ਇਹ ਤਾਂ
ਕੁੜੀਆਂ ਹੋਣਗੀਆਂ ਇੰਝ ਨਿਕਲ ਜਾਣਾ। ਨੋ, ਓਕੇ ਓਕੇ, ਮੈਂ ਕਰ ਦਿਆ ਹੁਆ ਹੈ।
ਜਦੋਂ ਇੱਕ ਸਟੈਂਡ ਅਪ ਕਮੇਡੀਅਨ ਆਪਣੀ ਜਰਨੀ ਸ਼ੁਰੂ ਕਰਦਾ, ਥਾਟ ਐਂਡ ਵਿਜ਼ਨ ਹਰ ਬੰਦੇ ਦੇ ਦਿਮਾਗ 'ਚ ਹੁੰਦਾ, ਲੇਕਿਨ ਜਦੋਂ ਤੁਸੀਂ ਸ਼ੁਰੂ ਕੀਤਾ ਸੀ ਉਦੋਂ ਵਿਜ਼ਨ ਕੀ ਸੀ ਔਰ ਅੱਜ ਆਪਣੇ ਆਪ ਨੂੰ ਕਿੱਥੇ ਦੇਖਦੇ ਹੋ?
ਪਰਮਾਤਮਾ ਇੰਨਾ ਕੁ ਸੁੱਖ ਰੱਖੇ ਮੇਰੇ ਤੇ, ਇੰਨੀ ਕੁ ਮਿਹਰ ਰੱਖੇ ਕਿ ਜੇ ਮੇਰੇ ਲਾਗੇ ਕੋਈ ਚਾਰ ਬੰਦੇ ਬੈਠੇ ਨਾ, ਤੇ ਉਹਨਾਂ ਚਾਰਾਂ ਬੰਦਿਆਂ ਦੇ ਚਿਹਰੇ ਤੇ ਸਮਾਈਲ ਹੋਣੀ ਚਾਹੀਦੀ।
ਆਪਾਂ ਚੱਲਦੇ ਹਾਂ ਦੂਜੇ ਪਾਸੇ, ਇਹਨਾਂ ਦੇ ਕੈਪਟਨ ਘੁੱਗੀ ਭਾਜੀ, ਉਹਨਾਂ ਨਾਲ ਮਿਲਦੇ ਹਾਂ।
ਮੈਂ ਉੱਠ ਜਾਂਦਾ ਫਿਰ।
Sunny Di Bunny ਫਿਲਮ ਦੇ ਸੈੱਟ ਤੇ ਮੌਜੂਦ ਹਾਂ ਤੇ ਬਾਕੀ ਸਾਰੇ ਆਰਟਿਸਟਾਂ ਨਾਲ ਆਪਾਂ ਗੱਲਾਂ ਬਾਤਾਂ ਕਰ ਚੁੱਕੇ ਹਾਂ, ਪਰ ਜਿਹੜੇ ਆਰਟਿਸਟ ਇਸ ਵੇਲੇ ਮੇਰੇ ਕੋਲ ਬੈਠੇ ਨੇ, ਨਿੱਕੇ ਹੁੰਦਿਆਂ ਜਦੋਂ ਸੀਡੀਆਂ ਦਾ ਜ਼ਮਾਨਾ ਹੁੰਦਾ ਸੀ ਨਾ, ਉਦੋਂ ਤੋਂ ਮੈਂ ਦੇਖਦਾ ਭਾਜੀ ਨੂੰ ਤੇ ਭਾਜੀ ਦੇ ਕਰੈਕਟਰ ਬੜੇ ਵਧੀਆ ਸੀ। ਭਾਜੀ ਦੀ ਉਮਰ ਜ਼ਿਆਦੀ ਨਹੀਂ ਆ, ਬਸ ਇਹ ਵੀ ਛੋਟੀ ਉਮਰੇ ਫਿਲਮਾਂ 'ਚ ਪੈ ਗਏ ਸੀ। <laughs> ਮੈਂ ਗੱਲ ਕਰ ਰਿਹਾ Sanjeev Attri ਭਾਜੀ ਦੀ। ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ। ਕਿੱਦਾਂ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਕੀਤਾ ਤੁਸੀਂ ਮੇਰਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਰੋਜ਼ਾਨਾ ਸਪੋਕਸਮੈਨ ਦੇ ਸਾਰੇ ਦਰਸ਼ਕਾਂ ਨੂੰ Sanjeev Attri ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈਂ ਤੁਹਾਨੂੰ ਕਿਹਾ ਨਾ ਜ਼ਿਆਦਾ ਉਮਰ ਨਹੀਂ ਹੈਗੀ।
ਹਾਂਜੀ ਹਾਂਜੀ, ਜ਼ਿਆਦਾ ਉਮਰ ਨਹੀਂ ਹੈਗੀ, ਬਿਲਕੁਲ ਜਵਾਨ ਜਿਹੇ ਬੰਦੇ ਆ ਅਸੀਂ ਯਾਰ।
ਭਾਜੀ, ਕਿੱਦਾਂ ਸ਼ੂਟ ਚੱਲ ਰਿਹਾ ਵਾ?
ਹਾਂਜੀ ਹਾਂਜੀ।
Sunny Di Bunny ਨਾਮ ਹੀ ਬੜਾ ਇੱਕ ਕਾਮਿਕ ਜਿਹਾ, ਔਰ ਮੇਰੇ ਖਿਆਲ ਸਮੀਪ ਭਾਜੀ ਜਦੋਂ ਵੀ ਕੋਈ ਇੰਜਨ ਖੋਲਦੇ ਨੇ ਉਹ ਕਾਮਿਕ ਹੀ ਹੁੰਦਾ।
ਹਾਂ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਬੜੀ ਖੱਟੀ ਮਿੱਠੀ ਜਿਹੀ ਸਟੋਰੀ ਆ, ਇੱਕ ਫੈਮਿਲੀ ਦੀ ਸਟੋਰੀ ਆ, ਬਹੁਤ ਖੱਟੀ ਮਿੱਠੀ ਸਟੋਰੀ ਆ, ਔਰ ਜਿਹਦੇ 'ਚ ਤੁਹਾਨੂੰ ਇਮੋਸ਼ਨਸ ਵੀ, ਇਮੋਸ਼ਨਲ ਵੀ ਹੋਵੋਗੇ ਤੁਸੀਂ ਔਰ ਤੁਹਾਨੂੰ ਕਾਮੇਡੀ ਵੀ ਭਰਪੂਰ ਮਿਲੇਗੀ, ਕਿਉਂਕਿ ਕਾਮੇਡੀ ਦੇ ਬਾਦਸ਼ਾਹ ਨੇ ਅੰਦਰ ਘੁੱਗੀ ਭਾਜੀ, ਐਗਜ਼ੈਕਟਲੀ। ਤੇ ਅੱਛਾ, ਮੈਂ ਕਿਹਾ ਮੇਰੇ ਵੱਲ ਦੇਖਣ ਲੱਗ ਗਿਆ, ਮੈਂ ਕਿਹਾ ਉਸਤਾਦ ਵੀ ਹੈ।
ਮੈਨੂੰ ਤਾਂ ਭਾਈ ਦਾ ਨਾ ਬਿਊਟੀ ਪਾਰਲਰ ਵਾਲਾ ਸੀਨ ਬੜਾ ਯਾਦ ਆਉਂਦਾ, ਤਿਆਰ ਕਰਤੀ ਉਹਦੀ ਭੈਣ ਬਣ ਗਈ।
ਉਹ ਵੀ ਭਾਈ ਦੀ ਬਦੌਲਤ ਹੈ, ਜਿਹੜਾ ਮੈਨੂੰ ਮਤਲਬ ਚਿੱਬੇ ਮੂੰਹ ਵਾਲੀ ਬਿਊਟੀਸ਼ਨ ਬਣਾਇਆ ਸੀ ਜਿਹੜਾ ਭਾਜੀ ਨੇ, ਤੇ ਉਹ ਵੀ ਭਾਈ ਦੀ ਕ੍ਰੀਏਸ਼ਨ ਆ ਸਾਰੀ। ਤੇ ਬਹੁਤ ਸੋਹਣੀ ਫਿਲਮ ਹੈ ਬ੍ਰਦਰ। ਪ੍ਰਕਾਸ਼ ਭਾਜੀ, ਮਿੰਟੂ ਕਾਪਾ ਜੀ, ਮਾਹੀ ਸ਼ਰਮਾ, ਗੁੜੀਆ ਅਮਰੀਨ, ਇਰਵਿਨ ਕੁੜੀ ਆ, ਬਹੁਤ ਸੋਹਣਾ ਸਾਰੇ ਕੰਮ ਕਰ ਰਹੇ ਆ। ਫਿਲਮ ਕਈ ਵਾਰੀ ਹੁੰਦਾ ਨਾ, ਤੁਸੀਂ ਕੰਮ ਕਰ ਰਹੇ ਹੁੰਦੇ ਤੇ ਤੁਹਾਨੂੰ ਕਰਦਿਆਂ ਕਰਦਿਆਂ ਪਤਾ ਚੱਲ ਜਾਂਦਾ ਕਿ yes, we are doing good, ਹੈ ਨਾ, ਆਪਾਂ ਵਧੀਆ ਕਰੀ ਜਾਂਦੇ ਆ।
ਪਤਾ ਲੱਗ vibe.
ਤੇ ਬਸ ਉਹੀ ਫੀਲ ਹੈ। ਤੇ ਆਬਵੀਅਸਲੀ ਗੱਲ, ਤੁਹਾਡੀ ਗੱਲ ਸਹੀ ਹੈ ਕਿ ਨਾਮ ਵੀ ਬੜਾ ਇੰਟਰਸਟਿੰਗ ਆ, ਹੈ ਨਾ। ਤੇ ਇਹੀ ਹੈ ਕਿ ਇੱਕ ਟਾਈਟਲ ਚੰਗਾ ਹੋ ਜਾਵੇ, ਕੰਟੈਂਟ ਚੰਗਾ ਹੋ ਜਾਵੇ ਤੇ ਇੱਕ ਫਿਲਮ ਚੰਗੀ ਬਣ ਜਾਵੇ, ਬਾਕੀ ਦਰਸ਼ਕਾਂ ਦੀ ਕਚਹਿਰੀ 'ਚ।
ਬਿਲਕੁਲ ਸਹੀ ਗੱਲ। ਅੱਛਾ ਅਤਰੀ ਭਾਜੀ, ਮੈਨੂੰ ਇੱਕ ਗੱਲ ਦੱਸੋ ਵੀ ਇੱਕ ਤੁਹਾਡੀ ਫਿਲਮ ਰਿਲੀਜ਼ ਹੋਈ ਆ, ਹਨਾ, ਹੈਪੀ ਖੁਸ਼ ਹੋ ਗਿਆ।
ਹਾਂਜੀ, ਹੈਪੀ ਖੁਸ਼ ਹੋ ਗਿਆ ਰਿਲੀਜ਼ ਹੋਈ।
ਹੈਪੀ ਤੋਂ ਪ੍ਰੀਮੀਅਰ ਤੇ ਬਹੁਤ ਲੋਕ ਖੁਸ਼ ਹੋਏ ਨੇ, ਉੱਦਾਂ ਵੀ ਲੋਕ ਖੁਸ਼ ਲੱਗ ਰਹੇ ਨੇ।
ਅੱਛਾ, ਤੁਸੀਂ ਦੇਖਿਆ, ਤੁਸੀਂ ਆਏ ਸੀ?
ਭਾਜੀ, ਮੈਂ ਪੈਸੇ ਖਰਚ ਕੇ ਜਾਊਂਗਾ।
ਅੱਛਾ, ਪੈਸੇ ਖਰਚ ਕੇ ਜਾਓਗੇ ਤੇ ਜੁੜੇ ਨਹੀਂ ਹਜੇ, ਕੀ ਗੱਲ?
ਨਹੀਂ ਨਹੀਂ, ਇੱਧਰ ਆ ਗਿਆ ਨਾ ਯਾਰ ਅੱਜ।
ਅੱਛਾ, ਤੇ ਇਧਰੋਂ ਤੇ ਨਹੀਂ ਮਿਲਣੇ?
ਨਹੀਂ ਨਹੀਂ, ਪੈਸੇ
ਇੱਥੋਂ ਨਹੀਂ ਤਰਸ ਖਾਂਦੇ ਵੀਰੇ, ਇੱਥੇ ਸਾਡੇ ਫਸੇ ਆ।
ਇੱਥੋਂ ਬਾਅਦ ਸਿੱਧੇ ਫਿਲਮ ਤੇ ਹੀ ਜਾਣਾ, ਫਿਲਮ ਦੇਖਣ ਜਾਣੀ। ਮੈਂ ਕਿਹਾ ਭਰਾਵਾਂ ਦੀ ਫਿਲਮ ਆ ਰਹੀ ਹੈ ਤੇ
Thank you, thank you so much ਯਾਰ। ਹਾਂਜੀ, ਬਹੁਤ ਰਿਸਪੌਂਸ ਦਿੱਤਾ ਲੋਕਾਂ ਨੇ ਕੱਲ੍ਹ, ਬਹੁਤ ਪਿਆਰ ਦਿੱਤਾ ਆਡੀਅੰਸ ਨੇ ਫਿਲਮ ਨੂੰ, ਕਿਉਂਕਿ ਉਹੀ ਮੈਂ ਜਿਹੜੀ ਹੁਣੇ ਗੱਲ ਕਹਿ ਕੇ ਹਟਿਆ ਕਿ ਜਦੋਂ ਇੱਕ ਚੰਗੀ ਚੀਜ਼ ਆਉਂਦੀ ਆ ਤੇ ਆਪਾਂ ਕਿਸੇ ਦੇ ਮੂੰਹ 'ਚ ਵਰਡਸ ਤਾਂ ਨਹੀਂ ਪਾਉਂਦੇ, ਲੋਕ ਆਪ ਫਿਲਮ ਦੇਖ ਕੇ ਆਪ ਰਿਵਿਊ ਕਰਦੇ ਆ ਨਾ, ਹੈ ਨਾ, ਕਿ ਯਾਰ ਚੰਗੀ ਲੱਗੀ।
ਬਿਲਕੁਲ
ਨਹੀਂ ਹੁੰਦੇ ਤੇ ਉਹਨਾਂ ਨੂੰ ਹੁੰਦਾ ਕਿ ਫਟਾਫਟ ਨਿਕਲ ਜਾਈਏ, ਇੱਥੇ ਅੱਗੇ ਕੈਮਰੇ ਵਾਲੇ ਹੋਣੇ ਜਾਂ ਆਪਾਂ ਕੀ ਕਹਿਣਾ ਵਾ, ਹੈ ਨਾ।
ਨਿਕਲ ਜਾ ਕੈਮਰਾ ਕੀ ਕਹਿਣਾ ਵਾ।
ਤੇ ਜਾਂ ਜੇ ਕੁੜੀਆਂ ਹੋਣਗੀਆਂ ਇੰਚ ਨਿਕਲ ਜਾਣਗੀਆਂ ਕਿ ਨੋ ਓਕੇ ਓਕੇ, ਮੈंने ਕਰ ਦਿਆ ਹੁਆ ਹੈ, ਮੈंने ਬੋਲ ਦੀ, ਪਿੱਛੇ ਬਾਤ ਹੋ ਗਈ ਹੈ ਮੇਰੀ।
ਹਾਂ ਭਈਆ ਨਹੀਂ
ਤੇ ਉਹ ਉਸ ਹਿਸਾਬ ਨਾਲ ਹੁੰਦਾ। ਤੇ ਜਦੋਂ ਚੰਗਾ ਕੰਟੈਂਟ ਹੁੰਦਾ ਫਿਰ ਹੁੰਦਾ ਹਾਂਜੀ, ਫਿਰ ਹੌਲੀ ਹੌਲੀ ਤੁਰਨਗੇ ਵਿੱਚੋਂ ਕਿ ਇਹਨੂੰ ਪੁੱਛ ਲਿਆ ਵਾ, ਹੁਣ ਮੇਰੀ ਵਾਰੀ ਤੇ ਮੈਂ ਵੀ ਦੱਸੂੰਗੀ।
ਭਈਆ।
ਸੋ ਇਹ ਉਹ ਕਿਉਂ ਨਾ, ਕਿਉਂਕਿ ਅਸੀਂ ਲੋਕਾਂ ਨੂੰ ਖੁਸ਼ ਕਰਕੇ ਤੋਰਦੇ ਹਾਂ। ਸੋ ਹੈਪੀ ਖੁਸ਼ ਹੋ ਗਿਆ ਨੇ ਖੁਸ਼ ਕਰਕੇ ਤੋਰਿਆ ਵਾ। ਨਰੇਸ਼ ਭਾਜੀ, ਸ਼ਿਤਿਜ ਭਾਈ ਦੀ ਜੋੜੀ ਨੂੰ ਤੁਸੀਂ ਜਾਣਦੇ ਹੀ ਹੋ, ਪੁੱਠੀਆਂ ਸਿੱਧੀਆਂ ਜੋੜੀਆਂ ਬਹੁਤ ਬਣਾਉਂਦੇ ਆ।
ਉਹਨਾਂ ਤੋਂ ਮੈਂ ਕਦੀ ਵੀ ਸਿੱਧੀ ਫਿਲਮ ਦੀ ਆਸ ਨਹੀਂ ਕੀਤੀ।
ਮੈਂ ਵੀ ਨਹੀਂ ਕੀਤੀ।
ਉਹ ਕਦੀ ਵੀ ਬੰਦੇ ਨੂੰ ਆਪੋਜ਼ਿਟ ਜਾਂ ਤਾਂ ਜਨਾਨੀ ਦੇਣਗੇ ਤੇ ਜਾਂ ਕੋਈ ਐਸਾ ਮਸਲਾ ਦੇਣਗੇ ਜਿੱਦਾਂ ਉਹਦੇ 'ਚ ਉਹ ਕੁੱਤੇ ਨਾਲ ਵਿਆਹ ਕਰਾਤਾ, ਕੁੱਤੀ ਨਾਲ ਵਿਆਹ ਕਰਾਤਾ,
ਉਹ ਕੁੱਤੀ ਨਾਲ ਵਿਆਹ ਕਰਾਤਾ ਬਿਨੂ ਭਾਈ ਦਾ, ਠੀਕ ਹੈ। ਆ ਮਿਸਟਰ ਮਿਸਿਸ 420 ਚ ਪਹਿਲੇ ਬਿਨੂ ਢਿੱਲੋਂ ਬੰਦੇ ਜਨਾਨੀਆਂ ਬਣਾਤੇ ਆ।
ਬੰਦੇ ਜਨਾਨੀਆਂ ਬਣਾ ਦੇ।
ਪਿਛਲੀ ਜਿਹੜੀ ਹੁਣ ਥਰਡ ਆਈ ਸੀ, ਪਾਰਟ 3 ਆਇਆ ਸੀ, ਉਹ 'ਚ ਮੈਨੂੰ ਵੀ ਕੁੜੀ ਬਣਾਇਆ ਹੋਇਆ। ਹੋਰ ਮੈਂ ਕੈਸਾ ਮਤਲਬ ਅਜੀਬ ਲੜਕੀ ਲੱਗ ਰਿਹਾ ਉਹਦੇ ਵਿੱਚ,
ਉਹਨਾਂ ਦੀ ਫਿਲਮ, ਕਥੂਰੀਆ ਸਾਹਿਬ ਦੀ ਫਿਲਮ ਹੋਵੇ ਨਾ, ਤੇ ਜੇ ਨਾਲ ਸ਼ਿਤਿਜ ਭਾਜੀ ਹੋਣ ਤੇ ਉਹ 'ਚ ਤੁਸੀਂ ਹੀਰੋਇਨ ਦੀ ਆਸ ਨਾ ਹੀ ਰੱਖੋ।
ਸਮਝ ਲਓ ਕਿ ਉਹ ਮਤਲਬ ਕੁਝ ਹੋਣ ਵਾਲਾ, ਕੁਝ ਹੰਗਾਮਾ ਜਿਹਾ ਹੋਣ ਵਾਲਾ ਜਦੋਂ ਇਹ ਦੋਨੋਂ ਜੋੜੀ ਆਉਂਦੀ ਆ, ਤੇ ਉਹ ਗੱਲ ਆ।
ਕੋਈ ਹੰਗਾਮਾ ਹੋਣਾ। ਬਿਲਕੁਲ
ਸੋ ਓਵਰਆਲ ਫਿਲਮ ਬਹੁਤ ਅੱਛੀ ਹੈ, ਤੁਸੀਂ ਸਾਰੇ ਦੇਖ ਕੇ ਆਓ। ਔਰ ਮਨੀਸ਼ ਭਾਜੀ, ਦੇਖੋ ਪਤਾ ਕੀ ਹੁੰਦਾ ਪਰਮਵੀਰ, ਕਈ ਵਾਰੀ ਕੰਸੈਪਟ ਆਉਂਦੇ ਆ, ਲੋਕ ਸੁਣਾਉਂਦੇ ਆ, ਨਰੇਸ਼ਨ ਦਿੰਦੇ ਆ, ਬਟ ਉਹਦੇ 'ਤੇ ਤੁਸੀਂ ਫਾਈਨਾਂਸ ਲਾਉਣਾ ਆ ਤੇ ਕੋਈ ਕਿਸੇ ਨਵੇਂ ਆਈਡੀਏ 'ਤੇ, ਤੇ ਉਹ ਇੱਕ ਰਿਸਕ ਵਾਲੀ ਗੱਲ ਵੀ ਹੋ ਜਾਂਦੀ ਪ੍ਰੋਡਿਊਸਰ ਲਈ। ਤੇ ਬਟ ਸਾਡੇ ਪ੍ਰੋਡਿਊਸਰ ਸਾਹਿਬ ਨਹੀਂ ਸਾਨੀ ਸਰ, ਉਹ ਉਹਨਾਂ ਨੂੰ ਪੂਰਾ ਟਰਸਟ ਸੀ, ਉਹਨਾਂ ਨੇ ਸਭ ਤੋਂ ਜ਼ਿਆਦਾ ਜ਼ੋਰ ਲਾਇਆ ਹੋਇਆ ਸੀਗਾ ਕਿ ਇਹ ਫਿਲਮ ਕਰਨੀ ਆ।
ਜ਼ੋਰ ਲਾਇਆ।
ਉਹਨਾਂ ਨੇ ਨਰੇਸ਼ ਭਾਈ ਨੂੰ ਬਣਾ ਲਿਆ ਐਜ਼ ਐਨ ਹੀਰੋ। ਨਰੇਸ਼ ਭਾਈ ਤਾਂ ਕਹਿੰਦੇ ਸੀ ਭਾਈ ਮੇਰੀ ਦੁਕਾਨ ਚੱਲਣ ਦਿਓ, ਕਹਿੰਦੇ ਨਹੀਂ ਭਾਈ ਤੁਸੀਂ ਕਰ ਲੈਣਾ ਵਾ, ਤੁਹਾਨੂੰ ਪਤਾ। ਸੋ ਓਵਰਆਲ ਬਹੁਤ ਵਧੀਆ ਆ ਹੈਪੀ ਖੁਸ਼ ਹੋ ਗਿਆ। ਵਕਤ ਲੱਗੇ ਤਾਂ ਜ਼ਰੂਰ ਦੇਖ ਕੇ ਆਓ, ਇੱਕ ਵਾਰੀ ਦੇਖ ਕੇ ਆਓ, ਨਾ ਚੰਗੀ ਲੱਗੇ ਤੇ ਸਾਨੂੰ ਬੇਸ਼ੱਕ ਫੀਡਬੈਕ ਤੁਸੀਂ ਦੇ ਦਿਓ, ਜੋ ਤੁਹਾਡਾ ਦਿਲ ਕਰੇਗਾ ਕਹਿ ਦਿਓ, ਕੋਈ ਚੱਕਰ ਨਹੀਂ ਹੈਗਾ।
ਤਿਆਰ ਹਾਂ।
ਤੇ ਅਸੀਂ ਤਿਆਰ ਹਾਂ।
ਅੱਛਾ, Sunny Di Bunny ਤੋਂ ਕੀ ਐਕਸਪੈਕਟ ਕਰਦੇ ਹੋ ਤੁਸੀਂ?
ਮੈਂ ਐਕਸਪੈਕਟ ਕਰਦਾ ਫਿਲਮ ਚੱਲੂਗੀ ਔਰ ਬਹੁਤ ਵਧੀਆ ਚੱਲੂਗੀ। ਸਾਡਾ ਨਵਾਂ ਹੀਰੋ ਲਾਂਚ ਹੋ ਰਿਹਾ ਤੇ ਦੇਖੋ ਤੜਥੱਲੀਆਂ ਪੈਂਦੀਆਂ ਪੂਰੀਆਂ।
ਤੁਹਾਡਾ ਕਿਰਦਾਰ ਕਿਹੋ ਜਿਹਾ ਇਹਦੇ 'ਚ?
ਮੇਰਾ ਕਿਰਦਾਰ ਬਸ ਚਾਹ ਪਾਣੀ ਫੜਾਉਣ ਡਿਆ ਉਸਤਾਦ ਮੈਂ ਸਾਰਿਆਂ ਨੂੰ, ਸਰਵੈਂਟ ਦਾ ਕਿਰਦਾਰ ਹੈ ਮੇਰਾ। ਤੇ ਮੈਂ ਬਸ, ਪਰ ਉਹ ਨਹੀਂ ਹੈਗਾ ਸਰਵੈਂਟ, ਮਤਲਬ ਨਾਰਮਲ ਨਹੀਂ ਹੈਗਾ ਕਿ ਸਿਰਫ ਚਾਹ ਪਾਣੀ ਫੜਾਉਣ ਵਾਲਾ, ਇਹ ਥੋੜ੍ਹਾ ਹੈਗਾ ਪੰਗੇਬਾਜ਼ ਜਿਹਾ।
ਪੰਗੇਬਾਜ਼ ਆ।
ਹਾਂ, ਪੰਗੇਬਾਜ਼ ਹੈਗਾ ਪੂਰਾ ਤੇ ਘੁੱਗੀ ਭਾਈ ਦੀ ਮੰਨਦਾ ਪੂਰੀ, ਆਪਣੇ ਕੈਪਟਨ ਸਾਹਿਬ ਦੀ ਪੂਰੀ ਮੰਨਦਾ।
ਘੁੱਗੀ ਭਾਜੀ ਭਾਵੇਂ ਆਫ the camera ਹੋਣ, ਭਾਵੇਂ ਔਨ the camera ਹੋਣ, ਸੰਜੀਵ ਭਾਈ ਨੇ ਉਹਨਾਂ ਦੀ ਗੱਲ ਮੰਨਣੀ ਹੈ।
ਹਾਂ, ਉਹ ਤਾਂ ਭਾਜੀ ਤਾਂ ਜਿੱਥੇ ਕਹਿ ਦੇਣ। ਤੇ ਇਹ ਹੈ ਕਿ ਸਵਾਦ ਆ ਰਿਹਾ ਫਿਲਮ ਕਰਨ ਦਾ। ਮੈਂ ਉਹੀ ਗੱਲ ਜਿੱਦਾਂ ਪਹਿਲੇ ਕਹਿ ਕੇ ਹਟਿਆ ਸੀਗਾ ਕਿ ਜਦੋਂ ਤੁਸੀਂ ਕਰਦਿਆਂ ਕਰਦਿਆਂ ਤੁਹਾਨੂੰ ਸਵਾਦ ਆ ਰਿਹਾ ਤਾਂ it means ਕਿ ਜਦੋਂ ਬਣੇਗੀ ਉਦੋਂ ਵੀ ਸਵਾਦ ਆਊਗਾ ਔਰ ਜਦੋਂ ਥੀਏਟਰਾਂ 'ਚ ਲੱਗੂਗੀ ਉਦੋਂ ਵੀ ਸਵਾਦ ਆਊਗਾ।
ਅਤਰੀ ਭਾਜੀ, ਇੱਕ ਗੱਲ ਦੱਸਿਓ ਵੀ ਜਦੋਂ ਇੱਕ ਸਟੈਂਡ ਅਪ ਕਮੇਡੀਅਨ ਆਪਣੀ ਜਰਨੀ ਸ਼ੁਰੂ ਕਰਦਾ, ਥਾਟ ਐਂਡ ਵਿਜ਼ਨ ਹਰ ਬੰਦੇ ਦੇ ਦਿਮਾਗ 'ਚ ਹੁੰਦਾ, ਲੇਕਿਨ ਜਦੋਂ ਤੁਸੀਂ ਸ਼ੁਰੂ ਕੀਤਾ ਸੀ ਉਦੋਂ ਵਿਜ਼ਨ ਕੀ ਸੀ ਔਰ ਅੱਜ ਆਪਣੇ ਆਪ ਨੂੰ ਕਿੱਥੇ ਦੇਖਦੇ ਹੋ?
ਉਦੋਂ ਵਿਜ਼ਨ ਸੀਗਾ ਕਿ ਹਾਂ ਵੀ ਸਟੈਂਡ ਅਪ ਕਮੇਡੀਅਨ ਬਣਨਾ, ਜਦੋਂ ਸ਼ੁਰੂ ਸ਼ੁਰੂ ਹੀ ਕੀਤਾ। ਤੇ ਉਦੋਂ ਇਹ ਵੀ ਰੀਜ਼ਨ ਸੀਗਾ ਕਿ ਉਦੋਂ ਇਹ ਫਿਲਮਾਂ ਦਾ ਕਮ ਬੈਕ ਨਹੀਂ ਹੋਇਆ ਸੀਗਾ।
ਇੰਨਾ ਜ਼ਿਆਦਾ ਇੰਨਾ ਦੌਰ ਨਹੀਂ ਸੀ। ਨਹੀਂ ਸੀ,
ਮੇਰੇ ਖਿਆਲ ਨਾਲ 2005 ਚ ਜੀ ਆਇਆਂ ਨੂੰ ਆ ਗਈ ਸੀਗੀ ਕਿ ਨਹੀਂ ਆਈ ਸੀ?
ਨਹੀਂ ਨਹੀਂ ਨਹੀਂ,
ਬਾਅਦ ਚ ਆਈ ਹੈ ਥੋੜ੍ਹੀ ਜਿਹੀ, ਹੈ ਨਾ? ਨਹੀਂ, ਆ ਗਈ ਸੀਗੀ, ਫਿਲਮਾਂ ਲੱਗਣੀਆਂ ਸ਼ੁਰੂ ਹੋ ਗਈਆਂ ਸੀ। ਨਹੀਂ, ਪਰ ਮੈਨੂੰ ਲੱਗ ਗਈਆਂ ਸੀਗੀਆਂ।
ਮੇਰੇ ਖਿਆਲ ਭਾਜੀ ਜੀ ਆਇਆਂ ਨੂੰ ਥੋੜੀ ਲੇਟ ਆਈ ਹੈ। 6
ਇੱਧਰ ਗੂਗਲ ਕਰੀ ਭਲਾ,
ਗੂਗਲ ਕਰੀ ਬਾਈ, ਜੀ ਆਇਆਂ ਨੂੰ ਕਦੋਂ ਆਈ?
ਜੀ ਆਇਆਂ ਨੂੰ ਕਦੋਂ ਆਈ ਸੀਗੀ?
ਹਾਂ,
ਤੇ ਉਹ ਉਸ ਤੋਂ ਬਾਅਦ ਹਨਾ, ਅੱਛਾ ਜਦੋਂ ਆ ਵੀ ਗਈ ਫਿਲਮ ਉਦੋਂ ਵੀ ਨਹੀਂ ਹਿੰਮਤ ਪੈਂਦੀ ਕਿ ਕਦੇ ਫਿਲਮਾਂ ਕਰਨੀਆਂ, ਇਹ ਕਰਨਾ, ਹਨਾ। ਜਦੋਂ ਮੈਂ ਸਟੈਂਡ ਅਪ ਦਾ ਸ਼ੁਰੂ ਕੀਤਾ ਸੀਗਾ ਆਪਣਾ ਸ਼ੋਅ ਹੱਸਦੇ ਹਸਾਂਦੇ ਰਹੋ ਕੀਤਾ ਸੀਗਾ, ਉਸ ਤੋਂ ਬਾਅਦ ਜਦੋਂ ਮੈਨੂੰ ਪਹਿਲੀ ਫਿਲਮ ਆਫਰ ਹੋਈ ਆ, ਆਹ ਵਾਲੀ ਆਫਰ ਕਾਹਦੀ ਮਤਲਬ ਆਈ ਹੈ ਮੇਰੇ ਕੋਲੇ, ਮੈਂ ਤਾਂ ਆਪ ਹੀ ਲੱਭਣ ਡਿਆ ਸੀ। ਤੇ ਉਹ ਜਦੋਂ ਮੇਰੇ ਕੋਲ ਆਈ ਹੈ ਫਿਲਮ ਤੇ ਪਹਿਲੇ ਤਾਂ ਯਕੀਨ ਨਾ ਹੋਵੇ ਕਿ ਫਿਲਮ ਕਰਨੀ ਹੈ। ਅੱਛਾ, ਇੱਕ ਸ਼ੁਰੂ ਸ਼ੁਰੂ 'ਚ ਤਾਂ ਦੱਸਣ ਨੂੰ ਬੜਾ ਸਵਾਦ ਆਉਂਦਾ ਨਾ ਕਿ ਭਾਜੀ ਫਿਲਮ ਕਰ ਰਹੇ ਹਾਂ ਜੀ।
ਫਿਲਮ ਕਰ ਰਿਹਾ ਹੈ।
ਹੈਂ, 2002 ਮੈਂ ਕਿਹਾ ਸੀ ਨਾ, ਪਹਿਲਾਂ ਆਈ ਹੈ ਫਿਲਮ, ਪਹਿਲਾਂ ਹੀ।
2002। ਅੱਛਾ, ਹੋ ਸਕਦਾ
ਤੇ ਉਹਦੇ ਕਰਕੇ ਲੋਕਾਂ ਨੂੰ ਦੱਸਣਾ ਭਾਜੀ ਫਿਲਮ ਕਰ ਰਹੇ ਜੀ ਫਿਲਮ। ਬਟ ਉਹੀ ਹੈ ਕਿ ਜੋ ਤੁਹਾਡੀ ਡੈਸਟੀਨੇਸ਼ਨ ਆ, ਜਦੋਂ ਡੈਸਟਨੀ ਆ, ਡੈਸਟੀਨੇਸ਼ਨ 'ਤੇ ਗੱਡੀ ਮੈਂ ਸਟੇਸ਼ਨ ਚੱਲਿਆ ਮੈਂ, ਕਿੱਡਾ ਖਰੜ ਦੇ ਉੱਥੇ ਚੱਲਿਆ ਵਾਂ ਮੈਂ ਸਟੇਸ਼ਨ 'ਤੇ।
ਭਾਜੀ ਅੰਗਰੇਜ਼ੀ ਨਾ ਬੋਲੋ ਯਾਰ।
ਨਹੀਂ, ਟਰਾਈ ਤਾਂ ਕਰਨੀ ਚਾਹੀਦੀ। ਤੂੰ ਮੇਰਾ ਜਮਾਂ ਹੀ ਹੌਸਲਾ ਤੋੜਤਾ ਭਾਈ, ਅੰਗਰੇਜ਼ੀ ਬੋਲੋ ਹੀ ਨਾ। ਉਹ ਟਰਾਈ ਤਾਂ ਕਰਨ ਦੇ, ਜੇ ਜਮਾਂ ਹੀ ਛੱਡ ਦਿੱਤਾ ਤਾਂ ਫਿਰ ਤਾਂ ਰਹਿ ਜਾਂਗੇ ਖੱਜਲ ਹੀ।
ਨਹੀਂ ਚਲੋ ਠੀਕ ਹੈ। ਭਾਈ ਨੇ ਜਿੰਨੀ ਕੁ ਅੰਗਰੇਜ਼ੀ ਸਿੱਖੀ ਹੈ ਨਾ, ਉਹ ਵੀ ਭਾਬੀ ਜੀ ਹੋਣਾ ਵੱਲੋਂ ਪ੍ਰਫੁੱਲਿਤ ਹੋਈ ਹੈ ਅੰਗਰੇਜ਼ੀ।
ਹਾਂ, ਉਧਰੋਂ ਹੋਈ ਆ। ਹੋਰ ਮੈਨੂੰ ਤਾਂ ਅਸੀਂ ਤਾਂ ਊੜੇ ਆੜੇ ਵਾਲੇ ਆ, ਤਾਂ ਸਿੱਧੀ ਗੱਲ ਆ, ਦੇਸੀ ਗੱਲ ਹੈ ਨਾ। ਤੇ ਉਹ ਹੈ ਕਿ ਓਵਰਆਲ ਹੁਣ ਜਦੋਂ ਫਿਲਮਾਂ ਕਰਦੇ ਹਾਂ ਤੇ ਸਵਾਦ ਆਉਂਦਾ, ਮਜ਼ਾ ਆਉਂਦਾ, ਬਾਕੀ ਜਰਨੀ ਦਾ ਸਵਾਦ ਆ ਰਿਹਾ, ਸਫ਼ਰ ਦਾ ਮਜ਼ਾ ਆ ਰਿਹਾ। ਮੰਜ਼ਿਲ ਮੈਨੂੰ ਚਾਹੀਦੀ ਵੀ ਨਹੀਂ ਕਿ ਮੈਂ ਮੰਜ਼ਿਲ 'ਤੇ ਪਹੁੰਚ ਕੇ ਬਹਿ ਜਾਵਾਂ ਕਿ ਲਿਆਓ, ਲਿਆਓ ਜੀ ਲਿਆਓ, ਹੁਣ ਕੁਰਸੀ 'ਤੇ ਬਹਿ ਜਾਈਏ।
ਨਹੀਂ,
ਮੈਂ ਸਫ਼ਰ ਕਰਨਾ ਚਾਹੁੰਦਾ ਅਤੇ ਮੈਂ ਚਾਹੁੰਦਾ ਕਿ ਮੇਰਾ ਸਫ਼ਰ ਖੂਬਸੂਰਤ ਹੋਵੇ, ਚੰਗਾ ਕੰਮ ਹੋਵੇ, ਚੰਗੇ ਐਕਟਰਸ ਕੋਲੋਂ, ਚੰਗੇ ਐਕਟਰਾਂ ਨਾਲ ਕੰਮ ਕਰਾਂ, ਉਹਨਾਂ ਨਾਲ ਜੁੜਾਂ, ਉਹਨਾਂ ਤੋਂ ਸਿੱਖਾਂ। ਇਹੀ ਮੇਰੀ ਲਾਈਫ ਦਾ ਫਿਲਹਾਲ ਉਹ ਚੱਲ ਰਿਹਾ ਅਤੇ ਜਿੰਨਾ ਕੁ ਮੇਰੇ ਹਿੱਸੇ ਆਉਂਦਾ ਜਾਂ ਜਿੰਨਾ ਕੁ ਜੋਗਾ ਮੈਂ ਹੈ, ਉਹਨਾਂ ਕੁ ਲੋਕਾਂ ਨੂੰ ਐਂਟਰਟੇਨ ਕਰਾਂ ਅਤੇ ਵਧੀਆ ਐਂਟਰਟੇਨ ਕਰਕੇ ਲੋਕਾਂ ਨੂੰ ਸਮਾਈਲ ਦੇ ਕੇ ਜਦੋਂ ਵੀ ਜਾਵਾਂ ਉਦੋਂ ਇੱਦਾਂ ਜਾਵਾਂ ਦੁਨੀਆ ਤੋਂ।
ਨਹੀਂ, ਅਸੀਂ ਚਾਹੁੰਦੇ ਹਰ ਬੰਦਾ ਆਪਣੀ ਉਮਰ ਹੰਢਾ ਕੇ, ਹਰ ਬੰਦੇ ਨੇ ਚਲੋ ਕਨਫਰਮ ਰਿਟਰਨ ਟਿਕਟ ਕਨਫਰਮ ਹੁੰਦੀ ਆ, ਪਰ ਇੱਦਾਂ ਤੁਸੀਂ ਹੱਸਦੇ ਹਸਾਉਂਦੇ ਰਹੋ।
ਬਸ ਮੈਂ ਇਹੀ ਚਾਹੁੰਦਾ ਕਿ ਪਰਮਾਤਮਾ ਇੰਨਾ ਕੁ ਸੁੱਖ ਰੱਖੇ ਮੇਰੇ 'ਤੇ, ਇੰਨੀ ਕੁ ਮਿਹਰ ਰੱਖੇ ਕਿ ਜੇ ਮੇਰੇ ਲਾਗੇ ਕੋਈ ਚਾਰ ਬੰਦੇ ਬੈਠੇ ਨਾ ਤੇ ਉਹਨਾਂ ਚਾਰਾਂ ਬੰਦਿਆਂ ਦੇ ਚਿਹਰੇ 'ਤੇ ਸਮਾਈਲ ਹੋਣੀ ਚਾਹੀਦੀ।
ਸਮਾਈਲ ਹੋਣੀ,
ਹਾਂ, ਮੈਂ ਨਹੀਂ ਚਾਹੁੰਦਾ ਕਿ ਮੇਰੇ ਲਾਗੇ ਕੋਈ ਬੈਠਾ ਹੋਵੇ ਤੇ ਉਹ ਉਦਾਸ ਬੈਠਾ ਹੋਵੇ। ਉਹ ਮੈਨੂੰ ਰੱਬ ਵੱਲੋਂ ਹੀ ਨਹੀਂ ਮੈਨੂੰ ਪਚਣਾ।
ਪਚਣਾ ਨਹੀਂ ਸਾਨੂੰ ਪਚਣਾ,
ਉਹਨਾਂ ਨੇ ਕਹਿਣਾ ਮੈਂ ਤੇਰੀ ਕਿਹੜੀ ਡਿਊਟੀ ਲਾਈ ਸੀ ਤੇ ਇਹ ਬੰਦਾ ਉਦਾਸ ਕਿਉਂ ਬੈਠਾ ਤੇਰੇ ਲਾਗੇ।
ਨੰਬਰ ਕੱਟੇ ਜਾਣੇ।
ਇਹ ਆਸ ਨੰਬਰ ਘੱਟ ਜਾਣੇ ਆ, ਹੋਰ ਪਤਾ ਲੱਗੇ ਕਿ ਉਹਨਾਂ ਨੇ ਉਹ ਦੂਜੀ ਗੱਲ ਦਿਨ ਕਢਾਤੇ।
ਹੁਣ ਤੁਸੀਂ ਇਹ ਦੇਖ ਲਓ ਵੀ Sunny Di Bunny ਆ ਰਹੀ ਆ, ਉਹ 'ਚ ਚਾਹ ਕਿਵੇਂ ਪਿਆਉਣੀ ਆ, ਭਾਈ ਸਾਹਿਬ ਉਹਨਾਂ ਨੇ ਰੋਟੀ ਕਿਵੇਂ ਕਰਾਉਣੀ, ਹਾਂ,
ਸ਼ਿਕਾਇਤਾਂ ਕਿਵੇਂ ਲਾਉਣੀਆਂ, ਇੱਕ ਦੂਸਰੇ ਦਾ ਲੜਾਈ ਕਿਵੇਂ ਪਾਉਣੀ ਆ, ਆਪਣੇ ਕੈਪਟਨ ਨੂੰ ਹੀ ਕਿਵੇਂ ਤੰਗ ਕਰਨਾ ਵਾ, ਉਹ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੇਗਾ Sunny Di Bunny।
ਪੰਗੇ ਕਿਵੇਂ ਪੈਣੇ ਆ।
ਸਾਡਾ ਨਵਾਂ ਹੀਰੋ ਵੀ ਆ ਰਿਹਾ ਆ, ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਨਾ, ਕਿਉਂਕਿ ਇੱਕ ਆਡੀਅੰਸ ਹੈ ਜਿਹੜੀ ਉਹੀ ਫਿਲਮ ਨੂੰ ਬਣਾਉਂਦੀ ਹੈ, ਹਿੱਟ ਕਰਦੀ ਹੈ, ਉਹੀ ਐਕਟਰ ਨੂੰ ਬਣਾਉਂਦੀ ਹੈ। ਸੋ ਤੁਹਾਨੂੰ ਵਿਕਰਮ,
ਵਿਕਰਮ ਬਾਜਵਾ ਸਾਹਿਬ ਕਹਿ ਰਹੇ ਸੀ, ਕਹਿੰਦੇ ਵਿਕਰਮ ਬਾਜਵਾ ਸਾਹਿਬ ਕਹਿੰਦੇ ਮੈਂ ਆਪਣੇ ਡੈਡੀ ਨੂੰ ਸਿਫਾਰਸ਼ਾਂ ਪਾ ਪਾ ਮਨਾਇਆ ਫਿਲਮ ਲਈ।
ਹਾਂ ਚਲੋ ਉਹ ਤਾਂ ਉਹਨਾਂ ਨੂੰ ਪਤਾ ਹੈ, ਤੇ ਸਾਨੂੰ ਤਾਂ ਸਿੱਧੇ ਫੋਨ ਹੀ ਆਏ ਨਾ ਕਿ ਆ ਜਾਓ, ਤੇ ਅਸੀਂ ਤਾਂ ਬੈਗ ਪੈਕ ਕਰਕੇ ਤੇ ਤੁਰ ਪਏ ਸੀਗੇ ਕਿ ਆ ਗਏ ਭਾਜੀ। ਔਰ ਭਾਜੀ ਨੇ ਬਹੁਤ ਮਤਲਬ ਮਿਹਨਤ ਕੀਤੀ ਹੈ, ਉਹਨਾਂ ਦਾ ਚਾਅ ਸੀ। ਮੈਂ ਪੁੱਛਿਆ ਇੱਕ ਦਿਨ ਬੈਠੇ ਬੈਠੇ, ਮੈਂ ਕਿਹਾ ਭਾਜੀ ਕਿੱਦਾਂ, ਕਿਤੇ ਸ਼ੁਰੂ ਤੋਂ ਮਾਇੰਡ 'ਚ ਸੀਗਾ ਕਿ ਅਚਾਨਕ ਫਿਲਮਾਂ ਫੁਲਮਾਂ ਹੀ ਦੇਖੀ ਤਾਂ ਯਾਰ ਹੀਰੋ ਬਣੀਏ, ਬੈਠੇ ਚੱਲ ਉੱਠੋ ਹੀਰੋ ਬਣੀਏ?
ਹਾਂ,
ਕਹਿੰਦੇ ਨਹੀਂ, ਮੈਂ ਸ਼ੁਰੂ ਤੋਂ ਹੀ ਫਿਲਮਾਂ ਦਾ, ਚੀਜ਼ਾਂ ਦਾ, ਐਂਟਰਟੇਨਮੈਂਟ ਦੀ ਦੁਨੀਆ ਦਾ ਫੈਨ ਰਿਹਾ, ਮੈਨੂੰ ਅੱਛਾ ਲੱਗਦਾ, ਮੈਨੂੰ ਵਧੀਆ ਲੱਗਦਾ। ਸ਼ਾਹਰੁਖ ਖਾਨ ਸਾਹਿਬ ਦੇ ਫੈਨ ਰਹੇ ਨੇ ਅਤੇ ਬੜਾ ਵਧੀਆ ਉਹਨਾਂ ਨੂੰ ਮਜ਼ਾ ਆਉਂਦਾ ਰਿਹਾ, ਇਸ ਕਰਕੇ ਉਹਨਾਂ ਦਾ ਡਿਸਾਈਡਡ ਸੀਗਾ। ਅਤੇ ਪਲੱਸ ਉਹਨਾਂ ਦੇ ਅੰਦਰ ਇੱਕ ਕਲਾਕਾਰ ਵੀ ਹੈਗਾ ਜਿਹੜਾ ਉਹਨੂੰ ਅੰਦਰੋਂ ਬਾਰ-ਬਾਰ ਕਹਿੰਦਾ ਕਿ ਚੱਲ ਯਾਰ ਫਿਲਮ ਕਰੀਏ।
ਚੱਲ
ਹਾਂਜੀ,
ਬਿਲਕੁਲ ਜੀ, ਤੁਸੀਂ ਦੇਖੋ ਵੀ ਸੈੱਟ 'ਤੇ ਰੌਣਕ ਲੱਗੀ ਪਈ ਆ। ਅਤਰੀ ਸਾਹਿਬ ਨੇ ਬਹੁਤ ਕਿੱਸੇ ਸੁਣਾਏ ਸਾਨੂੰ ਤੇ ਬਾਕੀ ਕਿੱਸੇ ਤੁਸੀਂ ਹੁਣ ਫਿਲਮ 'ਚ ਵੇਖਣੇ ਆ ਜਦੋਂ ਇਹ ਫਿਲਮ ਰਿਲੀਜ਼ ਹੋਣੀ Sunny Di Bunny. ਤੇ ਹੈਪੀ ਖੁਸ਼ ਹੋ ਗਿਆ, ਸਿਨੇਮੇ 'ਚ ਲੱਗੀ ਹੋ, ਤੁਸੀਂ ਜਾ ਕੇ ਦੇਖ ਸਕਦੇ ਹੋ ਵੀ ਕੀ ਇਹਨਾਂ ਨੇ ਉੱਥੇ ਨਜ਼ਾਰੇ ਲਏ ਨੇ ਫਿਲਮ ਦੇ ਵਿੱਚ, ਕੈਸੀ ਸੱਜਣਤਾਈ ਨਾਲ ਇਹਨਾਂ ਨੇ ਇੱਕ ਦੂਜੇ ਨਾਲ ਪਿਆਰ ਜੋ ਕੁਛ ਵੀ ਆ ਵੰਡਿਆ, ਹਸਾਇਆ, ਉਹ ਤੁਸੀਂ ਸਿਨੇਮੇ 'ਚ ਜਾ ਕੇ ਦੇਖਣਾ।
ਪਿਆਰ ਮੁਹੱਬਤ ਵੰਡਿਆ
ਤੇ ਆਪਾਂ ਚੱਲਦੇ ਹਾਂ ਦੂਜੇ ਪਾਸੇ, ਇਹਨਾਂ ਦੇ ਕੈਪਟਨ ਘੁੱਗੀ ਭਾਜੀ, ਉਹਨਾਂ ਨਾਲ ਮਿਲ ਲਈਏ।
ਹੈ। ਕੁੱਕੀ ਭਾਈ ਕੁਛ ਮੈਂ ਉੱਠ ਜਾਂਦਾ ਫਿਰ।
ਹਾਂਜੀ।
ਚੰਗਾ ਜੀ, ਬਾਏ।